ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ। ਵੀਡੀਓ ਦੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਮੈਂ ਪਹਿਲਾ ਲੜ ਦੇਖੋ, ਲੜ ਨੂੰ ਥੋੜ੍ਹਾ ਜਿਹਾ ਮੋਟਾ ਕਰਕੇ ਸਾਫ਼ ਕਰਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਨੂੰ ਢੱਕਦੇ ਹੋਇਆ ਪਹਿਲਾ ਲੜ ਆਪਾਂ ਲਗਾ ਦੇਣਾ ਵਾ। ਉਸੇ ਤਰ੍ਹਾਂ ਦੂਜਾ ਲੜ ਦੋਨੇ ਕੰਨਿਆਂ ਨੂੰ ਸੈੱਟ ਕਰਦੇ ਹੋਏ ਉੱਪਰ ਮੋਟਾ ਪਾਸਾ ਉੱਪਰ ਤੇ ਪਤਲਾ ਪਾਸਾ ਥੱਲੇ ਰੱਖ ਕੇ ਲੜ ਦੀ ਸਫਾਈ ਕਰਕੇ ਅੰਗੂਠੇ ਦੀ ਮਦਦ ਨਾਲ ਮੋੜ ਕੇ ਲੜ ਨੂੰ ਫੋਲਡ ਕਰਕੇ ਸਾਫ਼ ਕਰਕੇ ਚੰਗੀ ਤਰ੍ਹਾਂ ਲਗ ਇੱਕੋ ਜਿਹੀ ਸਪੇਸ ਰੱਖਦੇ ਹੋਏ ਲਗਾ ਦੇਣਾ ਵਾ। ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਲੜ ਨੂੰ ਲਗਾ ਲੈਣਾ ਵਾ। ਇਸੇ ਤਰ੍ਹਾਂ ਤੀਜਾ ਲੜ, ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਅੰਗੂਠੇ ਤੇ ਉਂਗਲ ਦੀ ਮਦਦ ਦੇ ਨਾਲ ਇੱਕ ਵਾਰੀ ਫੋਲਡ ਕਰਕੇ ਫਿਰ ਲੜ ਨੂੰ ਥੱਲੇ ਖਿੱਚ ਲੈਣਾ ਵਾ। ਫਿਰ ਲੜ ਨੂੰ ਦੁਬਾਰਾ ਫੋਲਡ ਕਰਕੇ ਸੱਜੀ ਅੱਖ ਦੀ ਸੇਧ ਚੋਂ ਤੀਜਾ ਲੜ ਆਪਾਂ ਲਗਾ ਦੇਣਾ ਵਾ। ਲੜਾਂ ਦੇ ਫਾਸਲੇ ਦਾ ਧਿਆਨ ਰੱਖਣਾ ਵਾ, ਹੌਲੀ ਹੌਲੀ ਲੜਾਂ ਦਾ ਗੈਪ ਵਧਾਉਂਦੇ ਜਾਣਾ ਵਾ ਤਾਂ ਜੋ ਆਪਣੀ ਸ਼ੇਪ ਪੱਗ ਦੀ ਉੱਪਰ ਨੂੰ ਬਣੇ ਪਟਿਆਲਾ ਸ਼ਾਹੀ ਦੀ ਸ਼ੇਪ ਦੀ ਤਰ੍ਹਾਂ। ਇਸੇ ਤਰ੍ਹਾਂ ਚੌਥਾ ਲੜ, ਫਿਰ ਉੱਪਰਲੇ ਲੜ ਸਾਫ਼ ਕਰਦੇ ਹੋਇਆਂ ਮੋਟਾ ਪਾਸਾ ਉੱਪਰ ਰੱਖ ਕੇ ਲੜ ਨੂੰ ਹੱਥ ਤੱਕ ਸਾਫ਼ ਕਰਕੇ ਫਿਰ ਅੰਗੂਠੇ ਤੇ ਉਂਗਲ ਦੀ ਮਦਦ ਨਾਲ ਲੜ ਨੂੰ ਫੋਲਡ ਕਰਕੇ ਥੱਲੇ ਨੂੰ ਲੜ ਨੂੰ ਖਿੱਚਣਾ ਵਾ। ਲੜ ਖਿੱਚ ਕੇ ਪੂਣੀ ਸੈੱਟ ਕਰ ਲੈਣੀ ਆ। ਹੱਥਾਂ ਦੀ ਪੋਜੀਸ਼ਨ ਦਾ ਧਿਆਨ ਰੱਖਣਾ ਵਾ ਵੀ ਕਿਸ ਤਰ੍ਹਾਂ ਲੜ ਨੂੰ ਮੋੜਦੇ ਆ, ਕਿੱਦਾਂ ਸੈੱਟ ਕਰਦੇ ਆ। ਇਸ ਤਰ੍ਹਾਂ ਲੜ ਲਗਾ ਕੇ ਫਿਰ ਆਪਾਂ ਪੂਣੀ ਦਾ ਫਿਰ ਮੋਟਾ ਪਾਸਾ ਉੱਪਰ, ਪਤਲਾ ਪਾਸਾ ਥੱਲੇ ਰੱਖ ਕੇ ਚੰਗੀ ਤਰ੍ਹਾਂ ਪੂਣੀ ਨੂੰ ਸੈੱਟ ਕਰ ਲੈਣਾ ਵਾ। ਨਾਲ ਦੀ ਨਾਲ ਪੂਣੀ ਸੈੱਟ ਕਰਦਿਆਂ ਹੋਇਆਂ ਫਿਰ ਚੌਥਾ ਲੜ ਲਾਉਣਾ, ਉੱਪਰੋਂ ਲੜ ਨੂੰ ਚੰਗੀ ਤਰ੍ਹਾਂ ਵਿੱਚ ਨੂੰ ਫੋਲਡ ਕਰਨਾ ਵਾ। ਫੋਲਡ ਕਰਨਾ ਜ਼ਰੂਰੀ ਆ, ਜੇ ਆਪਾਂ ਨਹੀਂ ਫੋਲਡ ਕਰਦੇ ਤਾਂ ਆਪਣੀ ਪੱਗ ਦੀ ਸ਼ੇਪ ਜਿਹੜੀ ਉਹ ਮਗਰ ਨੂੰ ਡਿੱਗ ਜਾਂਦੀ ਆ। ਇਸ ਤਰ੍ਹਾਂ ਚੌਥ ਪੰਜਵਾਂ ਲੜ ਫੋਲਡ ਕਰ ਚੰਗੀ ਤਰ੍ਹਾਂ ਮੋੜ ਕੇ ਉੱਪਰੋਂ ਲੜ ਨੂੰ ਵਿੱਚ ਨੂੰ ਮੋੜਨਾ। ਦੇਖੋ ਜਿਵੇਂ ਇਸ ਤਰ੍ਹਾਂ ਵੀਡੀਓ ਵਿੱਚ ਦੇਖ ਸਕਦੇ ਹੋ, ਲੜ ਨੂੰ ਮੋੜਿਆ, ਦੁਬਾਰਾ ਪਿੰਚ ਕੀਤਾ, ਥੱਲੇ ਨੂੰ ਖਿੱਚਿਆ, ਫਿਰ ਲੜ ਨੂੰ ਲਗਾ ਦਿੱਤਾ। ਇਸ ਤਰ੍ਹਾਂ ਹੁਣ ਆਪਾਂ ਕਲਗੀ ਲੜ ਲਾਵਾਂਗੇ, ਦੋਨੇ ਕੰਨਿਆਂ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਵੀਡੀਓ ਵਿੱਚ ਦੇਖ ਸਕਦੇ ਹੋ। ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਐਨ ਪੂਰਾ ਉੱਪਰ ਨੂੰ ਲੈ ਜਾਣਾ ਵਾ ਫੜ ਕੇ ਹੱਥ ਨਾਲ, ਸਫਾਈ ਕਰਕੇ ਆਈਬ੍ਰੋ ਦਾ ਧਿਆਨ ਰੱਖਣਾ, ਦੋਨੇ ਪਾਸੇ ਲੜ ਬਰਾਬਰ ਰੱਖ ਕੇ ਸਾਫ਼ ਕਰਕੇ ਫਿਰ ਕਲਗੀ ਇਹ ਸੈਂਟਰ ਦੇ ਵਿੱਚੋਂ ਫੜ ਕੇ ਮਰੋੜੀ ਦੇ ਦੇਣੀ ਆ, ਉੱਪਰ ਨੂੰ ਪਾਸੇ ਲਿਜਾ ਕੇ ਬਾਕੀ ਪਾਸਾ ਉੱਪਰ ਲੜ ਤੇ ਦੇ ਦੇਣਾ ਤੇ ਪੱਗ ਪੈਨ ਲਗਾ ਦੇਣਾ। ਉਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਪੱਗ ਪੈਨ ਸੈੱਟ ਕਰ ਲੈਣਾ। ਫਿਰ ਆਪਾਂ ਫਿਫਟੀ ਦਾ ਵੀ ਧਿਆਨ ਰੱਖਣਾ ਆਪਣਾ, ਫਿਫਟੀ ਆਪਣੀ ਤੋਂ ਮੱਥੇ ਤੋਂ ਦੋ ਉਂਗਲਾਂ ਉੱਪਰ ਹੋਣੀ ਚਾਹੀਦੀ ਆ, ਬਾਹਲੀ ਵੱਡੀ ਫਿਫਟੀ ਵੀ ਵਧੀਆ ਨਹੀਂ ਲੱਗਦੀ ਹੈਗੀ। ਦੇਖੋ ਤੁਸੀਂ ਪੱਗ ਦੀ ਸ਼ੇਪ ਕਿੰਨੀ ਸੋਹਣੀ ਬਣੀ ਬੰਨੀ ਗਈ ਆ। ਇਸ ਤਰ੍ਹਾਂ ਆਪਾਂ ਸਿਰ ਕਵਰ ਕਰਾਂਗੇ, ਦੋਨੇ ਪਾਸੇ ਖੋਲ੍ਹ ਕੇ ਚੰਗੀ ਤਰ੍ਹਾਂ ਸਿਰ ਨੂੰ ਕਵਰ ਕਰਾਂਗੇ। ਪਹਿਲਾਂ ਇੱਕ ਪਾਸੇ ਚੰਗੀ ਤਰ੍ਹਾਂ ਲੜ ਨੂੰ ਵਿੱਚ ਦਵਾਂਗੇ, ਫਿਰ ਦੂਜੀ ਸਾਈਡ ਦੇ ਵਿੱਚ ਲੜ ਨੂੰ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਲੜ ਨੂੰ ਖਿੱਚ ਕੇ ਚੰਗੀ ਤਰ੍ਹਾਂ ਹੱਥ ਨਾਲ ਮਦਦ ਦੇ ਨਾਲ ਚੈੱਕ ਕਰ ਲੈਣਾ ਵੀ ਕਿਤੋਂ ਆਪਣਾ ਲੜ ਸਿਰ ਨੰਗਾ ਤਾਂ ਨਹੀਂ ਰਹਿ ਗਿਆ। ਫਿਰ ਉੱਪਰ ਹੱਥ ਰੱਖ ਕੇ ਲੜ ਮਗਲਾ ਖਿੱਚਣਾ ਵਾ। ਉੱਪਰ ਹੱਥ ਰੱਖਣਾ ਜ਼ਰੂਰੀ ਆ, ਨਹੀਂ ਜੀ ਰੱਖਦੇ ਆਪਾਂ ਸਾਈਡਾਂ ਤੋਂ ਲੜ ਫੇਰ ਬਾਹਰ ਨੂੰ ਖਿਸਕ ਜਾਂਦਾ ਵਾ, ਜਿਹਦੇ ਨਾਲ ਆਪਣਾ ਸਿਰ ਨੰਗਾ ਰਹਿ ਜਾਂਦਾ। ਫਿਰ ਚੰਗੀ ਤਰ੍ਹਾਂ ਸਿਰ ਨੂੰ ਕਵਰ ਕਰਕੇ ਕਲਗੀ ਲੜ ਲਗਾ ਕੇ ਉਸ ਤੋਂ ਬਾਅਦ ਬੱਚੇ ਲੂਪੀ ਲੜ ਲਗਾ ਦੇਣਾ ਵਾ। ਦੇਖੋ ਦੋਸਤੋ, ਵੀਡੀਓ ਦੇ ਵਿੱਚ ਪੱਗ ਕਿੰਨੀ ਸੋਹਣੀ ਬੰਨੀ ਗਈ ਹੈ ਬੱਚੇ ਦੇ। ਇਸ ਤਰ੍ਹਾਂ ਤੁਸੀਂ ਵੀਡੀਓ ਨੂੰ ਦੇਖ ਕੇ ਪ੍ਰੈਕਟਿਸ ਕਰੋਗੇ ਤਾਂ ਦਿਨ ਬ ਦਿਨ ਪੱਗ ਸੋਹਣੀ ਬੰਨੀ ਜਾਂਦੀ ਆ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਤਾਂ ਜੋ ਅਸੀਂ ਅੱਗੇ ਇਸ